ਪ੍ਰਿਥਵੀ, ਪ੍ਰਿਥਵੀ। ਇਸ ਨੂੰ ਪਿਰਥਵੀ ਨਹੀਂ ਪੜ੍ਹਨਾ, ਕੀ ਪੜ੍ਹਨਾ? ਪ੍ਰਿਥਵੀ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਪੈਰ ਵਿੱਚ ਰਾਰੇ ਬਾਰੇ। ਪੈਰ ਵਿੱਚ ਰਾਰਾ ਦੁੱਤ ਅੱਖਰ, ਪੈਰ ਵਿੱਚ ਰਾਰਾ ਜੋ ਆਉਂਦਾ ਹੈ ਤਾਂ ਉਹਦੀ ਕੀ ਆਵਾਜ਼ ਆਉਣੀ ਹੈ ਤੇ ਕਿਸ ਤਰ੍ਹਾਂ ਇਹ ਸ਼ਬਦ ਬਣਨਗੇ। ਤੇ ਪੂਰੀ ਵੀਡੀਓ ਦੇਖਿਓ, ਬਣੇ ਰਹੋ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਆਪਾਂ। ਵੀਡੀਓ ਨੂੰ ਪੂਰਾ ਦੇਖਿਆ ਜਾਵੇ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਆਵਾਜ਼, ਕਿਸ ਤਰ੍ਹਾਂ ਦੇ ਸ਼ਬਦ ਜਿਹੜੇ ਬਣਦੇ ਆ। ਬਿਨਾਂ ਕਿਸੇ ਦੇਰੀ ਤੋਂ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ, ਵੀਡੀਓ ਪੂਰੀ ਦੇਖੀ ਜਾਵੇ। ਦੇਖੋ, ਪ ਦੇ ਪੈਰ 'ਚ ਰ ਲੱਗਿਆ ਤੇ ਇਹਦੀ ਆਵਾਜ਼ ਆਏਗੀ ਪ੍ਰ, ਪ੍ਰ। ਇਸ ਨੂੰ ਆਪਾਂ ਪਰ ਨਹੀਂ ਬੋਲਾਂਗੇ, ਪ੍ਰ ਬੋਲਾਂਗੇ। ਸ਼ਨ, ਪ੍ਰਸ਼ਨ, ਪ੍ਰਸ਼ਨ। ਇੱਥੇ ਦੇਖੋ, ਆਪਾਂ ਪਰਛਨ ਨਹੀਂ ਬੋਲਣਾ, ਰਾਰਾ ਪੂਰਾ ਨਹੀਂ ਬੋਲਣਾ, ਪ੍ਰਸ਼ਨ ਬੋਲਣਾ। ਪ੍ਰਕਾਸ਼, ਪ੍ਰਕਾਸ਼, ਪ੍ਰਕਾਸ਼। ਪ੍ਰਸਿੱਧ, ਪ੍ਰਸਿੱਧ। ਪ੍ਰਭਾਤ, ਪ੍ਰਭਾਤ। ਦੇਖੋ, ਪ ਦੇ ਪੈਰ ਦੇ ਵਿੱਚ ਰ ਵੀ ਲੱਗਿਆ ਹੋਇਆ ਤੇ ਉੱਪਰ ਲਾਂ ਦੀ ਮਾਤਰਾ ਲੱਗੀ ਹੈ, ਏ ਦੀ ਮਾਤਰਾ ਲੱਗੀ ਹੈ। ਤਾਂ ਇੱਥੇ ਏ ਦੀ ਮਾਤਰਾ ਨੂੰ ਰ ਨਾਲ ਜੋੜ ਕੇ ਪੜ੍ਹਨਾ ਹੈ। ਪ੍ਰ ਏ ਪ੍ਰੇ ਮ, ਪ੍ਰੇਮ। ਪ੍ਰਿਥਵੀ, ਪ੍ਰਿਥਵੀ, ਪ੍ਰਿਥਵੀ। ਇਸ ਨੂੰ ਇਸ ਤਰ੍ਹਾਂ ਨਹੀਂ ਪੜ੍ਹਨਾ, ਪਿਰਥਵੀ ਨਹੀਂ ਪੜ੍ਹਨਾ, ਪ੍ਰਿਥਵੀ ਪੜ੍ਹਨਾ। ਪ੍ਰਾਚੀਨ, ਪ੍ਰਾਚੀਨ। ਇਸ ਨੂੰ ਆਪਾਂ ਇੱਥੇ ਪਾਰਚੀਨ ਨਹੀਂ ਪੜ੍ਹਨਾ, ਜੋ ਮਾਤਰਾ ਹੈ ਉਹ ਰ ਨੂੰ ਲਾ ਕੇ ਬੋਲਣਾ ਆਪਾਂ, ਪ੍ਰਾਚੀਨ। Primary, primary.
ਪ੍ਰਧਾਨ, ਪ੍ਰਧਾਨ। ਪ੍ਰੈਸ, ਪ੍ਰੈਸ। ਜਿਵੇਂ ਤੱਤੇ ਦੇ ਪੈਰ 'ਚ ਪੈ ਗਿਆ ਰ, ਆਊਗਾ ਤਰ ਏ ੜ, ਤਰੇੜ, ਤਰੇੜ। ਤਰ ਏ ਲ, ਤਰੇਲ। ਜੋ ਟਿੱਪੀ ਹੈ ਉਹ ਰੋ ਨੂੰ ਪਏਗੀ। ਗਰਨ, ਗਰਨ ਥ, ਗ੍ਰੰਥ। ਪ੍ਰ, ਪ੍ਰ। ਗਟ, ਪ੍ਰਗਟ, ਪ੍ਰਗਟ। ਇਸ ਨੂੰ ਅਸੀਂ ਪ੍ਰਗਟ ਨਹੀਂ ਪੜਾਂਗੇ। ਕਰਮ, ਕਰਮ। ਇਸ ਨੂੰ ਅਸੀਂ ਕਰਮ ਨਹੀਂ ਪੜਾਂਗੇ, ਪੜਾਂਗੇ ਕਰਮ। Cricket, cricket. Tractor, tractor. Amritsar, Amritsar. ਉਮੀਦ ਆ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ ਕਿ ਪੈਰ ਚ ਰਾਰੇ ਦੀ ਜਿਹੜੀ ਵਰਤੋਂ ਆਪਾਂ ਕਿਵੇਂ ਕਰਨੀ ਹੈ। ਹੁਣ ਵੱਧ ਤੋਂ ਵੱਧ ਇਹਦੀ ਪ੍ਰੈਕਟਿਸ ਕਰਨੀ ਹੈ, ਵੀਡੀਓ ਨੂੰ ਦੁਬਾਰਾ ਦੇਖਣਾ, ਸੁਣਨਾ ਧਿਆਨ ਨਾਲ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਬੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਤੇ ਬਾਕੀ ਪਲੇਲਿਸਟ ਦੇ ਵਿੱਚੋਂ ਵੀ ਸਾਡੀਆਂ ਵੀਡੀਓ ਜ਼ਰੂਰ ਦੇਖੀਆਂ ਜਾਣ ਤੇ ਪੰਜਾਬੀ ਤੁਹਾਨੂੰ ਅੱਛੀ ਤਰ੍ਹਾਂ ਨਾਲ ਆਉਣ ਲੱਗ ਜਾਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।